ਸਹਰਪੰਚ ਹਰਪੰਚ ਹਰਪੰਚ ਕੋਲ ਨਾਰਜੀਤ ਉਮਰਦਾਬਾਦ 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 ਸਰਪੰਚਾਂ ਨੂੰ ਮੰਦਾ ਚੰਗਾ ਬੋਲੂਗਾ ਗਰਾਬ ਸਿੱਧੂ ਉਮਰਦਾਬਾਦ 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 ਇੱਕ ਗਾਣਾ ਗਾਇਆ ਹੈਗਾ ਜਿਹਦੇ ਵਿੱਚ ਉਹਨੇ ਪਹਿਲਾਂ ਤਾਂ ਸਾਰੇ ਪਿੰਡ ਨੂੰ ਤਕਰੀਬਨ ਪੰਜਾਬ ਦੇ ਜਿੰਨੇ ਪਿੰਡ ਹੈ ਉਹ ਹਰੇਕ ਪਿੰਡ ਨੂੰ ਗਾਲ ਕੱਢੀ ਉਹਦੇ ਵਿੱਚ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਮੁਖੀਆਂ ਸਰਪੰਚਾਂ ਨੂੰ ਵੀ ਗਾਲ ਕੱਢੀ ਇਹ ਤਾਂ ਪਹਿਲਾਂ ਪਹਿਲਾਂ ਇਹ ਗਾਣਾ ਡਿਲੀਟ ਕੀਤਾ ਜਾਵੇ ਇਹ ਗਲਾਬ ਸਿੱਧੂ ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ। ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਕਿਸੇ ਵੀ ਬੰਦੇ ਨੂੰ ਕਿਸੇ ਵੀ ਵੀਰ ਨੂੰ ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਆ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਪਰ ਤੁਸੀਂ ਦੇਖੋਗੇ ਕਿਵੇਂ ਮਖੌਲੀਆ ਢੰਗ ਨਾਲ ਮਾਫੀ ਮੰਗ ਰਿਹਾ ਸੀ। ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੀ ਪਾਟੇ ਸਾਡੇ ਦੇ ਪੈਂਦੇ ਰਹਿੰਦੇ ਨੇਗੇ। ਮੈਂ ਗਿਆ ਸੀ ਜਦੋਂ ਮੈਂ ਕਹਿੰਦਾ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਦੇ ਕਿਉਂ ਪਰਸਨਲੀ ਆ ਕੇ ਮਾਫੀ ਮੰਗੇ ਤੇ ਗਾਣੇ ਨੂੰ ਡਿਲੀਟ ਕਰੇ ਜਿਹਨੇ ਛੇ ਦੇਹ ਜਿਹੜੀ ਇਹ ਕੰਟਰੋਵਰਸੀ ਪੇਸ਼ ਕਰੀ ਹੈ ਇਹਦੀ ਅੱਗੇ ਫਿਲਮ ਆਉਣੀ ਹੈ ਉਹਦੇ ਲਈ ਇਹਨੇ ਮਸ਼ਹੂਰ ਹੋਣ ਖਾਤਰ ਇਹ ਆਪਦਾ ਤਰੀਕਾ ਅਪਣਾਇਆ 41 ਤੋਂ ਉਹਨੇ ਕਹਦਾ ਵੀ ਮੈਂ ਪਿੰਡ ਕੁੱਟ ਦੂੰ ਨਲੇ ਸਰਪੰਚ ਕੁੱਟ ਦੂੰ ਇਹਦਾ ਸਾਨੂੰ ਇਨਾ ਕੁ ਦੁੱਖ ਲੱਗਿਆ ਉਸ ਤੋਂ ਬਾਅਦ ਜੇ ਕੋਈ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ বাজਦਾ ਉਹਦੇ ਬਹੁਤ ਲੜਾਈਆਂ ਹੋਣਗੀਆਂ ਇਹਦੇ ਮੈਨੂੰ ਲੱਗਦਾ ਵੀ ਇਹਦੇ ਗਾਣੇ ਗੁੰਨੇ ਚੱਲਣੋਂ ਹਟ ਗਏ ਤਾ ਕਰ ਕਿਨੇ ਜਿਹੜਾ ਸਰਪੰਚ ਭਾਈ ਸਾਰੇ ਨੂੰ ਤੇ ਪਿੰਡ ਨੂੰ ਜਿਹੜੀ ਗਾਲ ਕੱਢੀ ਆ ਗਾਇਕ ਗਲਾਬ ਸਿੱਧੂ ਨੇ ਇੱਕ ਗਾਣਾ ਗਾਇਆ ਹੈਗਾ ਜਿਹਦੇ ਵਿੱਚ ਉਹਨੇ ਪਹਿਲਾਂ ਤਾਂ ਸਾਰੇ ਪਿੰਡ ਨੂੰ तकरीबन ਪੰਜਾਬ ਦੇ ਜਿੰਨੇ ਪਿੰਡ ਆ ਉਹ ਹਰੇਕ ਪਿੰਡ ਨੂੰ ਗਾਲ ਕੱਢੀ ਉਹਦੇ ਵਿੱਚ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਮੁਖੀਆਂ ਸਰਪੰਚਾਂ ਨੂੰ ਵੀ ਗਾਲ ਕੱਢੀ ਅਸੀਂ ਸਾਰੇ ਸਰਪੰਚ ਇੱਥੇ ਇਸ ਦੇ ਵਿਰੋਧ ਚ ਇਕੱਠੇ ਹੋਏ ਆ ਸਾਡੀ ਸਭ ਦੀ ਮੰਗ ਆ ਕਿ ਇਹ ਗਾਣਾ ਜਲਦੀ ਤੋਂ ਜਲਦੀ ਨੈੱਟ ਤੋਂ ਹਟਾਇਆ ਜਾਵੇ ਤੇ ਇਹਦੇ ਤੇ ਰੋਕ ਲਾਈ ਜਾਵੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਾਨਯੋਗ ਨੂੰ ਵੀ ਪੱਤਰ ਦੇਵਾਂਗੇ ਐਸਐਸਪੀ ਸਾਹਿਬ ਨੂੰ ਵੀ ਪੱਤਰ ਦੇਵਾਂਗੇ ਅਸੀਂ ਬੇਨਤੀ ਵੀ ਕਰਦੇ ਆਂਗੇ ਪੂਰੇ ਪ੍ਰਸ਼ਾਸਨ ਨੂੰ ਕਿ ਇਹਦਾ ਵਿਵਾਦ ਇਦੋਂ ਵੱਧ ਨਾ ਵਧੇ ਇਹ ਤੋਂ ਪਹਿਲਾਂ ਪਹਿਲਾਂ ਇਹ ਗਾਣਾ ਡਿਲੀਟ ਕੀਤਾ ਜਾਵੇ ਤੇ ਗਲਾਬ ਸਿੱਧੂ ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ ਉਹ ਜਦੋਂ ਮਾਫੀ ਵੀ ਮੰਗ ਰਿਹਾ ਸੀ ਕੱਲ ਕੋਈ ਮੜਾ ਜਾ ਇੱਕ ਉਹਨੇ ਕਲਿੱਪ ਪਾਈ ਸੀ ਤਾਂ ਉਹ ਹੱਸ ਰਿਹਾ ਸੀ ਉਹਦੇ ਵਿੱਚ ਤਾਂ ਤੁਸੀਂ ਦੇਖੋਗੇ ਕਿਵੇਂ ਮਖੌਲੀਆ ਢੰਗ ਨਾਲ ਮਾਫੀ ਮੰਗ ਰਿਹਾ ਸੀ ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਸਾਡੀ ਸਾਰੇ ਜੂਨੀਅਨ ਇਕੱਠੀ ਹੋਈ ਹੈਗੀ ਅਸੀਂ ਚਾਹੁੰਦੇ ਆਂ ਕਿ ਉਹ ਪਰਸਨਲ ਹੀ ਆ ਕੇ ਮਾਫੀ ਮੰਗੇ ਤੇ ਗਾਣੇ ਨੂੰ ਡਿਲੀਟ ਕਰੇ ਜਿਵੇਂ ਕਿ ਗਲਾਬ ਸਿੱਧੂ ਹੈ ਇਹਨੇ ਸ਼ਾਇਦ ਇਹ ਜਿਹੜੀ ਕੰਟਰੋਵਰਸੀ ਪੇਸ਼ ਕਰੀ ਹੈ ਇਹਦੀ ਅੱਗੇ ਫਿਲਮ ਆਉਣੀ ਹੈ ਉਹਦੇ ਲਈ ਇਹਨੇ ਮਸ਼ਹੂਰ ਹੋਣ ਖਾਤਰ ਇਹ ਆਪਦਾ ਤਰੀਕਾ ਅਪਣਾਇਆ ਜੋ ਕਿ ਬਹੁਤ ਘਟਿਆ ਹੁੰਦਾ ਹੈਗਾ ਲੋਪਧਰ ਦਾ ਇਹ ਸਕੀਮ ਹੈ ਜੀ ਜਿਹਦੇ ਨਾਲ ਉਹ ਮਸ਼ਹੂਰ ਹੋਣਾ ਚਾਹੁੰਦਾ ਅਸੀਂ ਇਹਦੀ ਸਖਤ ਵਿਰੋਧ ਕਰਦੇ ਹਾਂ ਬਿਲਕੁਲ ਜੀ ਅਸੀਂ ਚਾਹੁੰਦੇ ਹਾਂ ਵੀ ਇਹ ਗਾਣਾ ਜਲਦੀ ਤੋਂ ਜਲਦੀ ਇੰਟਰਨੈਟ ਤੋਂ ਬੈਨ ਕਰਕੇ ਉਹਨੂੰ ਉੱਥੋਂ ਲਾਹਿਆ ਜਾਵੇ ਤੇ ਜਿਹੜਾ ਬਾਕੀ ਸਿਸਟਮ ਦੇ ਵਿੱਚ ਵੀ ਜਿਵੇਂ ਵੀ ਇਹ ਗਾਣਾ ਚੱਲੂ ਕੋਈ ਡੀਜੇ ਤੇ ਚੱਲਦਾ ਜਾਂ ਕਿਤੇ ਹੋਰ ਚੱਲਦਾ ਇਹਨੂੰ ਬੈਨ ਕਰਿਆ ਜਾਵੇ ਕਿਉਂਕਿ ਇਹਦੇ ਵਿੱਚ ਕੱਲੇ ਸਰਪੰ ਇਦੇ ਵਿੱਚ ਪੂਰੇ ਪਿੰਡ ਦੀ ਬੇਇਜ਼ਤੀ ਆ ਐਡਾ ਉਹ ਕਿੱਡਾ ਕਿਚੋਬਰ ਆ ਵੀ ਜਿਹੜਾ ਸਾਰੇ ਪਿੰਡ ਨੂੰ ਕੱਲਾ ਕੁੱਟ ਦੂਗਾ ਠੀਕ ਹੈ ਇਹ ਤੋਂ ਪਹਿਲਾਂ ਵੀ ਇੱਕ ਵਿਵਾਦਤ ਗਾਣਾ ਆ ਇਹੋ ਥੋੜੇ ਜਿਆਦਾ ਹੋਊਗਾ ਤਾਂ ਉਹਦੇ ਤੇ ਕੁਰਸੀ ਦੇ ਉੱਪਰ ਬੈਠ ਕੇ ਇੱਕ ਕਲਾਕਾਰ ਨੇ ਵੀਡੀਓ ਬਣਾਈ ਸੀ ਉਹਨੇ ਵੀ ਪਿੰਡ ਦੇ ਖਿਲਾਫ ਬੋਲਿਆ ਇਸ ਤੇ ਬਾਅਦ ਦੇ ਵਿੱਚ ਤੁਸੀਂ ਦੇਖੋ ਗਾਣਾ ਵੀ ਹਟਾਇਆ ਗਿਆ ਸੀ ਅੱਜ ਅਸੀਂ ਜਿਹੜੇ ਮਸਲੇ ਤੇ ਇਕੱਠੇ ਹੋਏ ਆ ਜੀ ਬਹੁਤ ਹੀ ਸਾਨੂੰ ਦੁੱਖ ਲੱਗਿਆ ਇੱਕ ਗਲਬ ਸਿੱਧੂ ਨੇ ਗੀਤ ਕੱਢਿਆਗਾ ਉਹਨੇ ਇੰਨਾ ਕੋ ਮੁੰਡਾ ਬੋਲਿਆ ਸਾਡੇ ਸਰਪੰਚ ਭਰਾਵਾ ਨੂੰ ਤੇ ਨਾਲ ਹੀ ਉਹਨੇ ਇੱਕ ਪਿੰਡ ਨੂੰ ਜਿਵੇਂ ਕਹਿੰਦੇ ਹੁੰਦੇ ਆ ਗਾਲ ਵਾਂਗੂ ਗਾਲ ਹੀ ਕੱਢੀ ਆ ਨਾਲ ਹੀ ਤਾਂ ਉਹਨੇ ਕਹਿਦਾ ਵੀ ਮੈਂ ਪਿੰਡ ਕੁੱਟ ਦੂੰ ਨਲੇ ਸਰਪੰਚ ਕੁੱਟ ਦੂੰ ਇਹਦਾ ਸਾਨੂੰ ਇਨਾ ਕੋ ਦੁੱਖ ਲੱਗਿਆ ਅਸੀਂ ਇੱਥੇ ਘਟਿਆ ਜਿਹੜੀ ਇਹਦੀ ਇਹ ਸੋਚ ਆ ਕਿ ਇਹਦੀ ਸਖਤ ਸ਼ਬਦਾਂ ਦੇ ਵਿੱਚ ਸਰਪੰਚ ਭਾਈ ਸਾਰਾ ਸਾਰੇ ਅਸੀਂ ਨਖੇਦੀ ਕਰਦੇ ਆ ਦੀ ਇਹਨੂੰ ਗਾਹਾਂ ਬਾਸ ਤੇ ਨੱਥ ਪਾਉਣ ਦੇ ਲਈ ਸਾਰੇ ਸਰਪੰਚ ਭਰਾ ਸਾਡੇ ਇਕੱਠੇ ਹੋਏ ਹੈਗੇ ਅਸੀਂ ਇੱਥੇ ਪ੍ਰਸ਼ਾਸਨ ਤੋਂ ਮੰਗ ਰੱਖਦੇ ਆ ਵੀ ਇਹਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ ਤਾਂ ਕਿ ਅੱਗੇ ਵਾਸਤੇ ਕੋਈ ਸਾਡੇ ਸਰਪੰਚ ਭਾਈਚਾਰੇ ਨੂੰ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਬੋਲੇ ਜੀ ਇਹ ਜਿਹੜਾ ਚੈਨਲ ਤੋਂ ਦਾ ਗਾਣਾ ਡਿਲੀਟ ਕਰਿਆ ਜਾਵੇ ਜੇਕਰ ਫਿਰ ਵੀ ਡੀਜੇ ਦੇ ਵਿੱਚੋਂ বাজਦਾ ਕੋਈ ਅੱਦ ਕੱਲ ਸੇਵ ਕਰਕੇ ਰੱਖ ਲੂਗਾ ਹਰ ਕੋਈ ਗਾਣਾ ਤਾਂ ਚੱਲ ਹੀ ਗਿਆ ਨਾ ਉਸ ਤੋਂ ਬਾਅਦ ਜੇ ਕੋਈ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ বাজਦਾ ਉਹ ਤੇ ਬਹੁਤ ਲੜਾਈਆਂ ਹੋਣਗੀਆਂ ਉਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਡੀਜੇ ਵਾਲਿਆਂ ਤੇ ਵੀ ਸ਼ਰਤ ਰੱਖੀ ਜਾਵੇ ਵੀ ਜਿਹੜਾ ਇਹ ਗਾਣੇ ਨੂੰ ਚਾਲੂ ਕਰੂਗਾ ਵੀ ਉਹ ਤੇ ਕਾਨੂੰਨੀ ਕਾਰਵਾਈ ਕਰੀ ਜਾਊਗੀ ਇਹ ਜਦੋਂ ਕੋਈ ਡੋਬਦਾਗਾ ਜੀ ਉਹੀ ਗੱਲ ਆ ਕਿ ਮੇਰੇ ਇਹਨਾਂ ਨੂੰ ਇਹ ਸਹਾਰਾ ਲੈਣਾ ਪੈਂਦਾਗਾ ਇਸ ਤਰ੍ਹਾਂ ਦੇ ਕੋਈ ਬਵਾਦਤ ਬਿਆਨ ਬੋਲਦੇ ਆ ਵੀ ਦੇਖਣ ਸਾਨੂੰ ਲੋਕ ਵੀ ਕੌਣ ਆ ਇਹ ਇਹਨੇ ਇਸੇ ਕਾਰਨ ਇਹ ਮੈਨੂੰ ਲੱਗਦਾ ਵੀ ਇਹਦੇ ਗਾਣੇ ਗੂਣੇ ਚੱਲਣੋਂ ਹਟ ਗਏ ਤਾਂ ਕਰ ਕਿ ਇਹਨੇ ਜਿਹੜਾ ਸਰਪੰਚ ਭਾਈ ਸਾਰੇ ਨੂੰ ਤੇ ਪਿੰਡ ਨੂੰ ਜਿਹੜੀ ਗਾਲ ਕੱਢੀ ਆ ਇਹ ਬਰਦਾਸ਼ਤ ਨਹੀਂ ਹੋਊਗੀ ਜੀ ਮੇਰੇ ਨਾਲ ਜੀ ਸਾਡੇ ਬਲਾਕ ਜੁਨੀਆ ਦੇ ਜਿੰਨੇ ਵੀ ਸਰਪੰਚ ਰਿਸਪੈਕਟਡ ਨੇ ਸਾਡੇ ਖੜੇ ਨਹੀਂ ਆਏ ਨੇ ਜੀ ਇੱਕ ਵੀ ਮੈਂ ਛੋਟੀ ਜਿਹੀ ਸਰਦੇ ਤੇ ਇੱਥੇ ਪਹੁੰਚਿਆ ਸਾਰੇ ਅਸੀਂ ਜੀ ਅਸੀਂ ਪਹੁੰਚੇ ਜਿਹੜਾ ਮੁੱਦਾ ਸਾਨੂੰ ਪਤੀ ਆ ਜੀ ਆਪਣੇ ਪੰਜਾਬ ਦੇ ਵੈਸੇ ਕਹਿੰਦੇ ਨੇ ਨਾਂਬਰ ਕਲਾਕਾਰ ਨੇ ਪਰ ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ ਵੀ ਨਾਂਬਰ ਕਲਾਕਾਰ ਨੇ ਅਸੀਂ ਚਾਹਤੇ ਆ ਉਹਨਾਂ ਦੇ ਜੀ ਅਸੀਂ ਕਹਿੰਦੇ ਸਾਡੇ ਫੈਨ ਫਾਲੋਅਰ ਨੇ ਜੀ ਅਸੀਂ ਉਹਨਾਂ ਦੇ ਫੈਨ ਆ ਲੋਕ ਤੇ ਉਹ ਸਾਡੇ ਜਿਹੜੇ ਅਸੀਂ ਫੈਨ ਕਾ ਹੋਨੇ ਆ ਤੇ ਉਹਨਾਂ ਨੂੰ ਉਹ ਗਲਤ ਬੋਲਦੇ ਨੇ ਜੀ ਸਾਡੀ ਕੋਈ ਉਹਨਾਂ ਨਾਲ ਗਲਾਸ ਤੋਂ ਨਾ ਕੋਈ ਨਿੱਜੀ ਦੁਸ਼ਮਣੀ ਨਹੀਂ ਕੋਈ ਕਿਸੇ ਵੀ ਤਰ੍ਹਾਂ ਦਾ ਹੋਣੀ ਅਸੀਂ ਚਾਹੁੰਦੇ ਆ ਵੀ ਇਹ ਕਲਾਕਾਰ ਸਾਡੇ ਪੰਜਾਬ ਦਾ ਮਾਣ ਨੇ ਜੀ ਪੰਜਾਬ ਦਾ ਕਲਚਰ ਗਾਉਂਦੇ ਨੇ ਮਾਣ ਸੀ ਵਧੀਆ ਗੀਤ ਗਾਉਂਦੇ ਸੀ ਪਰ ਅੱਜ ਹੀ ਸਾਡੇ ਖਿਲਾਫ ਪੰਚਾਇਤਾਂ ਦੇ ਖਿਲਾਫ ਕੱਲੇ ਪੰਚਾਇਤਾਂ ਸਰਪੰਚਾਂ ਦੇ ਖਿਲਾਫ ਨਹੀਂ ਜੀ ਪਿੰਡ ਦੇ ਖਿਲਾਫ ਪਿੰਡ ਦੇ ਲੋਕਾਂ ਨੂੰ ਵੀ ਗਾਲ ਕੱਢੀ ਹੈ ਜੀ ਪਿੰਡ ਕੁੱਟਣਾ ਸਰਪੰਚ ਕੁੱਟਨੇ ਆ ਇਹ ਕੋਈ ਵਧੀਆ ਗੱਲ ਨਹੀਂ ਜੀ ਇਹ ਸਾਡੇ ਜਿੰਨੇ ਵੀ ਸਰਪੰਚ ਭਰਾ ਨੇ ਸਾਡੇ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ ਇਹਦੀ ਸਖਤ ਤੋਂ ਸਖਤ ਨਿੰਦਾ ਕਰਦੇ ਆ ਸੀ ਵੋਟਾਂ ਪਾ ਕੇ ਮਾਣ ਬਖਸ਼ਿਆ ਸਾਨੂੰ ਸਰਪੰਚ ਬਣਾਇਆ ਸਾਨੂੰ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਦੇਖੋ ਜੀ ਗਲਤੀਆਂ ਇਨਸਾਨ ਗਲਤੀਆਂ ਦਾ ਪੁੱਤਲਾ ਜੀ ਹਰ ਇੱਕ ਤੋਂ ਗਲਤੀ ਹੋ ਜਾਂਦੀ ਹੈ ਪਰ ਇਨਸਾਨ ਉਹੀ ਹੈ ਜੀ ਦੁਨੀਆ ਦੇ ਉੱਤੇ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨ ਲੇ ਉਹ ਤੋਂ ਬਟਾ ਇਨਸਾਨ ਕੋਈ ਨਹੀਂ ਮੈਂ ਤਾਂ ਇਹੀ ਚੀਜ਼ ਸਮਝਦਾ ਦੇਖੋ ਸਾਡਾ ਅਸੀਂ ਪਤਾ ਨਹੀਂ ਮਿੱਥੋਂ ਛੋਟਾ ਜਾਂ ਵੱਡਾ ਮੈਂ ਉਹਨੂੰ ਕਰੀਬੀ ਤੋਂ ਜਾਣਦਾ ਜੀ ਪਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨਾਲ ਮਿਲਣ ਦੀ ਉਹਨਾਂ ਨਾਲ ਸੰਪਰਕ ਕਰਨ ਦੀ ਮੈਨੂੰ ਨੰਬਰ ਨਹੀਂ ਮਿਲਿਆ ਜੀ ਜੇ ਗੱਲ ਕੀਤੀ ਤਾਂ ਉਹਨਾਂ ਨਾਲ ਗੱਲ ਕਰਨ ਦੀ ਮੈਨੂੰ ਪਤਾ ਲੱਗਿਆ ਕਹਿੰਦੇ ਜੀ ਉਹਨਾਂ ਦੇ ਜਿਹੜੇ ਕੋਈ ਕੋਈ OSD ਨੇ ਮੂਹਰਲੇ ਬੰਦੇ ਉਹ ਫੋਨ ਤੇ ਗੱਲ ਕਰਦੇ ਆ ਤੇ ਅਸੀਂ ਚਾਹੁੰਦੇ ਸੀ ਵੀ ਦੇਖੋ ਵੀ ਜੇ ਕੋਈ ਗੱਲਬਾਤ ਹੋ ਗਈ ਅਸੀਂ ਉਹਨੂੰ ਬੈਠ ਕੇ ਨਜੱਠ ਲੀਏ ਜੀ ਹਨਾ ਬੈਠ ਕੇ ਨਜੱਠ ਲੀਏ ਪਰ ਸਾਡੇ ਨਾਲ ਰਾਪਤੇ 'ਚ ਨਹੀਂ ਆਏ ਜੀ ਅੱਜ ਅਸੀਂ ਫਿਰ ਇਕੱਠ ਕੀਤਾ ਅੱਜ ਤਾਂ ਬਲਾਕ ਦਾ ਇਕੱਠ ਹੀ ਆ ਜੀ ਕੱਲ ਨੂੰ ਜੇ ਉਹ ਸਾਡੇ ਨਾਲ ਨਾ ਬੈਠ ਕੇ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕੀਤੀ ਤਾਂ ਇਹ ਅੱਗੇ ਮਸਲਾ ਵਧੂਗਾ ਜੀ ਮੈਂ ਅੱਜ ਸਵੇਰੇ ਉਹਨ ਜਦੋਂ ਸਾਡੇ ਜੁਨੀਅਨ ਦੇ ਪ੍ਰਧਾਨ ਦਾ ਫੋਨ ਆਇਆ ਤੇ ਉਹ ਪਰਸਰਾ ਪਰ ਕਹਿੰਦੇ ਸੀਗੇ ਵੀ ਚਲੋ ਚੱਲਦੇ ਆ ਪਰ ਉਹਦੀ ਮਾਂ ਕਹਿੰਦੀ ਵੀ ਇਹ ਜੇ ਪਰਚੇ ਸਾਡੇ ਤੇ ਪੈਂਦੇ ਰਹਿੰਦੇ ਨੇਗੇ ਮੈਂ ਗਿਆ ਸੀ ਜਦੋਂ ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਜੁਨੀਅਨ ਤੋਂ ਵੀ ਇਹ ਮਸਲਾ ਜਿਹੜਾ ਇੱਥੇ ਹੱਲ ਹੋ ਜਾ ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਕਹਿੰਦੇ ਪਰਚੇ ਤਾਂ ਪੈਂਦੇ ਨੇ ਪਹਿਲਾਂ ਵੀ ਕਹਿੰਦੇ ਪੈਂਦੇ ਆ ਵੀ ਸਾਨੂੰ ਕੋਈ ਜ਼ਰੂਰਤ ਨਹੀਂ ਮਾਫੀ ਮੰਗਣ ਦੀ ਵੀ ਮੰਗ ਚੁੱਕੇ ਆਂਗੇ ਤੇ ਟਾਈਬ ਹੋ ਕੇ